ਹਾਂਜੀ, ਕਿੱਦਾਂ ਜੀ ਸਾਰੇ? ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਹਾਂ ਜੀ ਕਟਾਣੀ ਸਾਹਿਬ ਗੁਰਦੁਆਰੇ ਦਰਸ਼ਨ ਕਰਨ ਜੀ, ਮੱਥਾ ਟੇਕਣ। ਤੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਆਪਾਂ ਖਾਧਾ ਜੀ ਕੁਲਚੇ ਚਨੇ ਦਾ ਲੰਗਰ ਤੇ ਸਭ ਨੂੰ ਵੀ ਛਕਾਇਆ ਜੀ ਲੰਗਰ, ਸਾਰਿਆਂ ਨੇ ਲੰਗਰ ਛਕ ਲਿਆ। ਹੁਣ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰੇ। ਪਾਰਕਿੰਗ ਦੇ ਵਿੱਚ ਬੜਾ ਰਸ਼ ਸੀ, ਮਸਾਂ ਮਸਾਂ ਪਾਰਕਿੰਗ ਸਾਨੂੰ ਮਿਲੀ। ਉਸ ਤੋਂ ਬਾਅਦ ਅਸੀਂ ਲਿੱਤਾ ਰੁਮਾਲ ਸਾਹਿਬ। ਰੁਮਾਲ ਲੈ ਕੇ ਅਸੀਂ ਮੱਥਾ ਟੇਕਣ ਚਲੇ ਗਏ ਜੀ ਅੰਦਰ। ਲੋ ਜੀ, ਕਰੋ ਦਰਸ਼ਨ ਤੁਸੀਂ ਸਾਰੇ ਗੁਰਦੁਆਰਾ ਸਾਹਿਬ ਜੀ ਦੇ। ਜੋੜਾ ਜੋੜੇ ਉਤਾਰ ਕੇ ਜੋੜੇ ਘਰ ਦੇ ਵਿੱਚ ਫਿਰ ਆਪਾਂ ਅੰਦਰ ਚਲੇ ਗਏ ਜੀ ਦਰਸ਼ਨ ਕਰਨ। ਉਸ ਤੋਂ ਪਹਿਲਾਂ ਆਪਾਂ ਗਏ ਸਰੋਵਰ ਦੇ ਵਿੱਚ। ਸਰੋਵਰ ਦੇ ਵਿੱਚ ਆਪਾਂ ਕੀਤੇ ਪੰਜ ਇਸ਼ਨਾਨੇ ਸਾਰਿਆਂ ਨੇ। ਪੰਜ ਇਸ਼ਨਾਨੇ ਕਰਨ ਤੋਂ ਬਾਅਦ ਫਿਰ ਅਸੀਂ ਚੱਲੇ ਜੀ ਦਰਸ਼ਨ ਕਰਨ। ਲੋ ਜੀ, ਤੁਸੀਂ ਵੀ ਕਰੋ ਜੀ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਦਰਸ਼ਨ ਕਰਨ ਤੋਂ ਬਾਅਦ ਆਪਾਂ ਛਕਿਆ ਜੀ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਤੋਂ ਬਾਅਦ ਆਪਾਂ ਚਲੇ ਗਏ ਜੀ ਫਿਰ ਬੇਰੀ ਸਾਹਿਬ ਜੀ ਦੇ ਦਰਸ਼ਨ ਕਰਨ। ਬੇਰੀ ਸਾਹਿਬ ਜੀ ਦੇ ਦਰਸ਼ਨ ਕੀਤੇ ਆਪਾਂ ਤੇ ਦਰਸ਼ਨ ਕਰਕੇ ਆਪਾਂ ਬਾਹਰ ਆਏ ਜੀ ਬੇਰੀ ਸਾਹਿਬ ਜੀ ਦੇ। ਫਿਰ ਆਪਾਂ ਚਲੇ ਗਏ ਜੀ ਲੰਗਰ ਛਕਣ। ਆਪਾਂ ਲੰਗਰ ਛਕਿਆ, ਦਾਲ, ਕੜ੍ਹੀ, ਖੀਰ ਤੇ ਪ੍ਰਸ਼ਾਦਾ ਜੀ ਦਾ ਲੰਗਰ ਛਕਿਆ ਆਪਾਂ ਸਾਰਿਆਂ ਨੇ। ਤੇ ਹੁਣ ਅਸੀਂ ਚੱਲੇ ਜੀ ਵਾਪਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਭੁੱਲਾਂ ਚੁੱਕਾਂ ਮਾਫ ਕਰਿਓ, ਕੰਮਾਂ ਕਾਰਾਂ 'ਚ ਵਾਧੇ ਪਾਈਓ, ਬਰਕਤਾਂ ਬਖਸ਼ਿਓ, ਤੰਦਰੁਸਤੀ ਬਖਸ਼ਿਓ, ਸਭ ਦਾ ਭਲਾ ਕਰਿਓ, ਸਭ ਦਾ ਭਲਾ ਕਰਿਓ ਬਾਬਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਭ ਦਾ ਭਲਾ ਕਰਿਓ। ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।